ਅੱਪਾ ਤਾਂ ਪਿੰਡਾਂ ਨੇ ਨਾ ਦੇਸੀਆਂ ਆਪਾਂ ਦਾ ਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ ਦੂਜਾ ਨਹੀਂ ਹੋਊ ਤੇ ਤੀਜਾ ਕਰ ਲਾਂਗੇ ਲੀਡਰਾਂ ਦੇ ਚ ਵਾਕਿਆ ਇਹਨਾਂ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ ਨਹੀਂ ਤੇ ਇਹਨਾਂ ਨੂੰ ਅੱਖ ਨਹੀਂ ਆਉਂਦਾ ਇੱਕ ਦੂਜੇ 'ਚ ਵਜੇ ਤੇ ਫਿਰਦੇ ਰਹਿੰਦੇ ਨੇ ਕਦੇ ਕੰਮ ਕੀਤਾ ਤਾਂ ਐ ਨਹੀਂ ਜੀ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ ਕਈ ਐਹ ਜਿਹੇ ਵੀ ਸਾਡੇ ਪੰਜਾਬ 'ਚ ਲੀਡਰ ਨੇ ਜਦੋਂ ਜ਼ਿੰਮੇਵਾਰੀ ਮਿਲਦੀ ਸੀ ਉਦੋਂ ਮੋੜਤੀ ਮੈਂ ਨਹੀਂ ਐ ਮੈਂ ਕੰਮ ਲੈਂਦਾ ਤੇ ਜਦੋਂ ਅਸੀਂ ਕੋਈ ਉਸੇ ਮਹਿਕਮੇ ਦਾ ਕੰਮ ਕਰਦੇ ਆ ਉਹਦੇ ਨੁਕਸ ਕੱਢਣ ਲੱਗ ਜਾਂਦੇ ਆ ਮਤਲਬ ਹਰ ਵਕਤ ਨੁਕਸ ਕੱਢਣਾ ਹੈ ਮਤਲਬ ਕੋਈ ਨਾ ਕੋਈ ਇੱਕ ਬੰਦਾ ਸੀਗਾ ਬੜਾ ਨਗੋਚੀ ਸੀ ਹਰ ਗੱਲ 'ਚ ਨੁਕਸ ਕੱਢਦਾ ਸੀ ਉਹਦੇ ਦੋਸਤ ਵੀ ਤਰ ਪਰੇਸ਼ਾਨ ਯਾਰ ਬੜਾ ਯਾਰ ਇਹਨੂੰ ਕੋਈ ਚੀਜ਼ ਵੀ ਨਹੀਂ ਪਸੰਦ ਆਉਂਦੀ ਯਾਰ ਹਰ ਇੱਕ ਚੀਜ਼ 'ਚ ਨੰਨਾ ਪਾਉਂਦਾ ਯਾਰ ਇਹ ਇੱਕ ਨਾ ਕੁੱਤਾ ਮਿਲ ਗਿਆ ਉਹਨਾਂ ਨੂੰ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਉਹ ਯਾਰ ਦੋਸਤ ਕਹਿੰਦੇ ਲੈ ਵੀ ਅੱਜ ਇਹ ਇਨੂੰ ਤਰੀਫ ਕਰਨੀ ਪੂ ਕੁੱਤੇ ਦੀ ਬੁਲਾਓ ਇਹਨੂੰ ਅੱਜ ਉਹਨੂੰ ਭੁਲਾਇਆ ਟੋਬੇ ਦੇ ਉਰਲੇ ਪਾਸੇੋਂ ਕੁੱਤਾ ਛੱਡਿਆ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਬਈ ਹੁਣ ਦੱਸ ਕੀ ਕਹੇਂਗਾ ਉਹ ਕਹਿੰਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਲੈ ਅੱਗੇ ਆਇ ਲੱਭਦੇ ਨੇ ਨੁਕਸਾਨ ਮੈਂ ਵੀ ਫਿਰ ਬੋਲਣ ਨਾਲ ਕੰਮ ਹੀ ਕੀਤਾ ਮੈਂ ਪਹਿਲਾਂ ਕੈਸਟਨ ਕੁਸਟਨ ਚ ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ ਤੁਹਾਨੂੰ ਸਿੱਧੇ ਹੋਏ ਨਾ ਸਾਰੇ ਕਿਉਂਕਿ ਇਹ ਮੈਂ ਤਾਂ ਬੋਲ ਸਕਦਾ ਇੰਨੀ ਦਲੇਰੀ ਨਾਲ ਕਿਉਂਕਿ ਮੇਰਾ ਆਪਦਾ ਝੋਲਾ ਜਿਹੜਾ ਉਹ ਚ ਇਮਾਨਦਾਰੀ ਹੈ ਜੇ ਥੋੜੀ ਵੀ ਬੇਬਿਆਨੀ ਹੋਗੀ ਥੋੜਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਜ਼ੇ ਖਾਣ ਦਾ ਜਾਂ ਕੋਈ ਹੋਰ ਗਰੁੱਪイズਮ ਦਾ ਜਾਂ ਕੋਈ ਉਹਦਾ ਲਾਗਿਆ ਰੋਪ ਫਿਰ ਮੈਂ ਨਹੀਂ ਬੋਲਦਾ ਫਿਰ ਮੈਂ ਕਾਣਾ ਹੋ ਜਾਊਗਾ ਸੁਮੇ ਐਸੇ ਕਰਕੇ ਕੋਈ ਇੱਕੋ ਕਹਿੰਦਾ ਉਹ ਕਹਿੰਦਾ ਚੱਕੀ ਚ ਕਹਿੰਦਾ 26 ਜਨਵਰੀ ਵਾਲੇ ਚ ਕੈਦਰੀ ਵਾਲ ਤੇ ਬਹੁਤ ਮਾਨ ਨੇ ਫੋਟੋ ਲਾ ਲਈ ਸੀ ਉਹ ਮੈਂ ਕਿਹਾ ਪ੍ਰਾ ਕਿੱਥੇ ਲਾ ਲਈ ਸੀ ਦਿਖਾ ਤਾਂ ਦੇ ਆ ਕੱਲ ਪਰਸੋ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਲੱਗੀ ਸੀ ਮੈਂ ਕਿਹਾ ਹੁਣ ਦੱਸਗਾ ਪਹਿਲਾਂ ਕੀ ਹੋਇਆ ਨਿੱਜੀ ਸੋਚ ਸੀ ਕਹਿੰਦੇ ਲੈ ਆ ਵੇ ਰੱਬਾ ਨਿੱਜੀ ਸੋਚਾਂ ਨੇ ਬਹੁਤ ਬਏ ਇੱਕ ਤਾਂ ਇੱਥੇ ਉਹ ਬਣੇ ਨੇ ਆਪਣੇ ਰੋੜੇ ਉਹ ਪੰਜਾਬ ਦੇ ਰਾਹਾਂ 'ਚ ਉਹ ਰੋੜੇ ਬਣੇ ਨੇ ਕੋਈ ਫੰਕਸ਼ਨ ਕਰ ਲਈਏ ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ ਉਹਨੇ ਜਦ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚਕਿਚਨ ਮਕਾਉਣਿਆਂ ਯਾਰ ਆਜੋ ਉੱਥੇ ਲੁਧਿਆਣੇ ਉੱਥੇ ਡਿਬੇਟ ਕਰਦੇ ਆ 1 ਨਵੰਬਰ ਨੂੰ ਕੋਈ ਨਹੀਂ ਆਇਆ ਉੱਥੇ ਆਇਆ ਕੋਈ ਉੱਥੇ ਤੂੰ ਦੇਖਿਆ ਨਾ ਸਾਰਾ ਕੋਈ ਆਇਆ ਕਿਉਂ ਨਹੀਂ ਆਇਆ ਕਿਉਂਕਿ ਪੱਕਾ ਪਤਾ ਸੀ ਕਿ ਅੱਜ ਢੇੜੇ ਜਾਵਾਂਗੇ ਇੱਥੇ ਫਿਰ ਔਰ ਇੱਕ ਤਾਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ ਪਹਿਲਾਂ ਤੋਂ ਪਤਾ ਜਦੋਂ ਕਸਟਾ ਸੀੜੀਆਂ ਕਰਦਾ ਸੀ ਨਾ ਉਦੋਂ ਮੈਂ ਪੋਲੀਟਿਕਲ ਸਟਾਇਰ ਕਰਦਾ ਸੀ ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ ਇਹਨਾਂ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜੀਆਂ ਤਾਂ ਇਹਨਾਂ ਨੇ ਖਾ ਲੀਆਂ ਬਚਪਨ ਖਾ ਗਏ ਜਵਾਨੀ ਖਾ ਗਏ ਬੁਢਾਪਾ ਖਾ ਗਏ ਦੱਸੋ ਕਿਤੇ ਨਹੀਂ ਜਾਣ ਜੋਗੇ ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ ਸਿੱਧੇ ਪਹਿਲਾਂ 5 ਲੱਖ ਜਮ੍ਹਾਂ ਕਰਾ ਦਿਓ ਕੁਈ ਸਰਕਾਰੀ ਸਕੂਲ ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ 인ਫਰਾਸਟ੍ਰਕਚਰ ਹੈ ਨਹੀਂ ਸੀ ਜੀ ਐਸ ਵਕਤ ਆਪਣੇ 20000 ਸਰਕਾਰੀ ਸਕੂਲ ਹੈ ਐਸ ਵਕਤ 17 18000 ਸਰਕਾਰੀ ਸਕੂਲਾਂ ਚ ਕੰਮ ਚੱਲ ਰਿਹਾ ਕਿਤੇ ਦੀ ਚਾਰ ਦੁਵਾਰੀ ਬਣ ਰਹੀ ਹੈ ਕਿਤੇ ਸਮਾਰਟ ਰੂਮ ਬਣ ਰਹੇ ਨੇ ਕਿਤੇ ਬਾਥਰੂਮ ਬਣ ਰਹੇ ਨੇ ਕਿਤੇ ਫਰਨੀਚਰ ਪਹੁੰਚ ਰਿਹਾ ਹੁਣ ਜਾ ਕੇ ਠੀਕ ਕਰਨ ਲੱਗੇ ਆ ਜੀ ਹੁਣ ਦੇਖੋ ਤੁਸੀਂ ਪ੍ਰਾਈਵੇਟ ਚੋਂ ਹਟਾ ਕੇ ਬੱਚਿਆਂ ਨੂੰ ਇਧਰਲੇ ਪਾਸੇ ਲਾਉਣ ਲੱਗੇ ਹੁਣ ਸਾਡੇ ਕੋਲ ਗਿਣਤੀ ਆ ਗਈ ਸਰਕਾਰੀ ਜੀ ਲਾਉਣ ਲੱਗ ਗਏ ਹੁਣ ਯਕੀਨ ਬਣ ਗਿਆ ਗੱਲ ਤਾਂ ਯਕੀਨ ਦੀ ਹੈ ਦੇਖੋ ਵਿਸ਼ਵਾਸ ਦੀ ਹੈ ਗੱਲ ਤਾਂ ਗੱਲ ਆ ਕੇ ਵਿਸ਼ਵਾਸ ਤੇ ਨਿਭੜ ਜਾਂਦੀ ਸੋ ਇੱਕ ਸ਼ਾਇਰ ਨੇ ਲਿਖਿਆ ਉਹ ਕਹਿੰਦਾ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾ ਹੈ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ੱੱਕੇ ਨਾ ਮਾਰੋ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੂ ਘਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਸੋ ਇਹਨਾਂ ਨੂੰ ਦੁੱਕੀਆਂ ਨਾਲ ਯੱਕੇ ਮਾਰਨ ਦੀ ਆਦਤ ਪਈ ਹੋਈ ਹੈ ਜਿਹੜੀ ਕਿ ਹੁਣ ਨਹੀਂ ਹੈ ਬਸ ਇਹੀ ਇਹੀ ਸਭ ਤੋਂ ਵੱਡਾ ਉਹਨਾਂ ਦਾ ਅੰਦਰ ਉਹਨਾਂ ਨੂੰ ਟਿਕਣ ਨਹੀਂ ਦਿੰਦਾ ਕਿ ਆਮ ਕਰਾਂ ਦਾ ਮੁੰਡਾ ਇਸ ਕੁਰਸੀ ਤੇ ਕਿਵੇਂ ਪਹੁੰਚ ਗਿਆ ਇੱਕ ਆਮ ਕਰਦਾ ਮੁੰਡਾ ਆਮ ਕਰਾਂ ਦੇ ਮੁੰਡੇ ਉਹ ਐਮ ਐਲ ਏ ਮੰਤਰੀ ਕਿਉਂ ਬਣ ਗਏ ਬਸ ਅਸੀਂ ਹੀ ਬਣਦੇ ਹੁੰਨੇ ਆ ਸਾਡੇ ਪੁੱਤ ਪਤੀਜੀ ਬਣਦੇ ਹੁੰਦੇ ਬਸ ਆ ਆਦੂ ਕਰੀ ਹੋਰ ਕੋਈ ਦੋਖ ਨਹੀਂ ਔਰ ਇਸ ਦਾ ਕੋਈ ਇਲਾਜ ਹੈ ਨਹੀਂ ਇਹ ਤੁਸੀਂ ਕੀਤਾ ਇਹ ਕੰਮ ਤਾਂ ਤੁਸੀਂ ਕੀਤਾ ਨਾ ਜਦੋਂ 22 ਦੇ ਵਿੱਚ ਜੋ ਰਿਜ਼ਲਟ ਆਏ ਤਾਂ ਐਡਾ ਵੱਡੇ ਵੱਡੇ ਜਿਹੜੇ ਕੱਬ ਦੇ ਆਪ ਨੂੰ ਕਹਿੰਦੇ ਸੀ ਸਾਰੇ ਥੱਲੇ ਔਰ ਇੱਕ ਹੋਰ ਆਪਾ ਤਾਂ ਪਿੰਡਾਂ ਵਾਲਿਆਂ ਨਾ ਦੇਸੀਆਂ ਅਪਰਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ ਦੂਜਾ ਨਹੀਂ ਉਹ ਤੀਜਾ ਕਰ ਲਾਂਗੇ ਲੀਡਰਾਂ ਦੇ ਚ ਵਾਕਿਆ ਇਹਨਾਂ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ ਨਹੀਂ ਤੈਨੂੰ ਅੱਖ ਨਹੀਂ ਆਉਂਦਾ ਇੱਕ ਦੂਜੇ 'ਚ ਵਜੇ ਤੇ ਫਿਰਦੇ ਰਹਿੰਦੇ ਨੇ ਇਹ ਕਦੇ ਕੰਮ ਕੀਤਾ ਤਾਂ ਐ ਨਹੀਂ ਜੀ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ ਸੋ ਇਹਨਾਂ ਨੂੰ ਸਿਰਫ ਇਹਨਾਂ ਦੇ ਪਿਤਾ ਜਿਹੜੇ ਨੇ ਉਹ ਉਹੀ ਸਰਦਾਰੀਆਂ ਜਾਂ ਜਿਨੇਜ਼ਰ ਕਰਾਉਣੇ ਸੀ ਕਰਾ ਗਏ ਹੁਣ ਹੱਥ ਜਨਤਾ ਦੇ ਹੱਥ ਆ ਗਈ ਚਾਬੀ ਖਜ਼ਾਨਾ ਸਾਡੇ ਕੋਲੇ ਐ ਤੇ ਮੂਹ ਖਜ਼ਾਨੇ ਦਾ ਜਨਤਾ ਵੱਲ ਨੂੰ ਐ ਤਾਈਓ ਰੋਜ਼ ਨੌਕਰੀਆਂ ਮਿਲ ਰਹੀਆਂ ਨੇ ਤਾਈਓ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ ਤਾਈਓ ਗੋਇੰਦਵਾਲ ਸਾਹਿਬ ਵੱਲੇ ਥਰਮਲ ਪਲਾਂਟ ਖਰੀਦ ਰਹੇ ਆ ਤਾਈਓ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈਆਂ ਫ੍ਰੀ ਹੋ ਰਹੀਆਂ ਨੇ ਤਾਈਓ ਹਸਪਤਾਲਾਂ 'ਚ ਕਾਇਆਪਾਲ ਟੈਕਸਟ੍ਰੀ ਮਸ਼ੀਨਾਂ ਮਾਰੇ ਮਸ਼ੀਨਾਂ ਲੱਗ ਰਹੀਆਂ ਨੇ ਕਿਉਂਕਿ ਜਿਹੜੇ ਪੈਸੇ ਆਉਂਦੇ ਨੇ ਉਹ ਸਿੱਧੇ ਜਨਤਾ ਵੱਲ ਨੂੰ ਜਾਂਦੇ ਨੇ ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ ਉਹ ਲੀਕ ਹੁੰਦੇ ਸੀ ਰਾਹ ਚ ਇਧਰ ਉਧਰ ਹੀ ਰਹਿ ਜਾਂਦੇ ਸੀ ਉਦ ਤੱਕ ਨਹੀਂ ਪਹੁੰਚਦੇ ਸੀ ਅਸੀਂ ਹੁਣ ਇਧਰੋਂ ਲਿਆਉਨੇ ਆ ਇਧਰ ਛੱਡ ਦਿੰਨੇ ਆ ਹੋ ਸਾਡੇ ਕੋ ਕੰਮ ਹੀ ਨਹੀਂ ਆ ਜੋ ਜਦੋਂ ਪਿਆਰ ਹੀ ਤੁਸੀਂ ਦੇਤਾ